National Highway Authority of India ਨੇ ਲਾਈ ਪੰਜਾਬ ਦੇ ਵਿੱਚ ਕਰੋੜਾਂ ਦੇ ਪ੍ਰੋਜੈਕਟ ਤੇ ਰੋਕ। ਦਿੱਲੀ ਅੰਮ੍ਰਿਤਸਰ ਕਟੜਾ 4 ਲੇਨ ਪ੍ਰੋਜੈਕਟ ਸੰਕਟ ਦੇ ਘੇਰੇ ਵਿੱਚ। ਪਿੰਡ ਧੂੰਦਾ ਤੋਂ ਮਾਨਾਵਾਲਾ ਤੱਕ ਬਣਨਾ ਸੀ ਬਾਈਪਾਸ। ਪੰਜਾਬ ਦੇ ਵਿੱਚ ਭਾਰਤ ਮਾਲਾ ਪ੍ਰੋਜੈਕਟ ਦੇ ਤਹਿਤ ਵੱਡੀਆਂ ਵੱਡੀਆਂ ਸੜਕਾਂ ਕੱਢੀਆਂ ਜਾ ਰਹੀਆਂ ਨੇ, ਜਿਸ ਦੇ ਬਾਬਤ ਜ਼ਮੀਨਾਂ ਐਕਵਾਇਰ ਕਰ ਲਈਆਂ ਨੇ। ਕੰਮ ਤੇਜ਼ੀ ਦੇ ਨਾਲ ਚੱਲ ਰਿਹਾ ਸੀ, ਪਰ ਪਿਛਲੇ ਦਿਨੀ ਇੱਕ ਖਬਰ ਉੱਡੀ ਸੀ ਕਿ ਇਹ ਪ੍ਰੋਜੈਕਟ ਸੰਕਟ ਦੇ ਘੇਰੇ ਦੇ ਵਿੱਚ ਹੈ, ਕੇਂਦਰ ਸਰਕਾਰ ਇਸ ਤੇ ਰੋਕ ਲਗਾ ਸਕਦੀ ਹੈ। ਹੁਣ National Highway Authority of India ਨੇ ਇਸ ਕਰੋੜਾਂ ਦੇ ਪ੍ਰੋਜੈਕਟ ਦੇ ਉੱਪਰ ਰੋਕ ਲਗਾ ਦਿੱਤੀ ਹੈ ਔਰ ਇਸ ਰੋਕ ਕਾਰਨ ਤਰਨਤਾਰਨ ਦੇ ਪਿੰਡ ਧੂੰਦਾ ਤੋਂ ਅੰਮ੍ਰਿਤਸਰ ਦੇ ਮਾਨਾਵਾਲਾ ਤੱਕ ਬਣਨ ਵਾਲਾ ਇਹ ਚਾਰ ਮਾਰਗੀ ਰਸਤਾ ਜਿਹੜਾ ਹੈ, ਇਹ ਬੰਦ ਹੋ ਗਿਆ। ਇਸ ਸੜਕ ਦੇ ਉੱਪਰ ਕੰਮ ਹੋਣਾ ਸ਼ੁਰੂ ਹੋ ਗਿਆ। ਇਸ ਬਾਬਤ ਵੱਖੋ ਵੱਖਰੀਆਂ ਸਿਆਸੀ ਧਿਰਾਂ ਹਮਲਾਵਰ ਹੋਈਆਂ ਨੇ ਪੰਜਾਬ ਸਰਕਾਰ ਦੇ ਉੱਪਰ ਕਿ ਪੰਜਾਬ ਸਰਕਾਰ ਦੀ ਨਲਾਇਕੀ ਕਾਰਨ ਇਹ ਕੰਮ ਹੋਇਆ। ਇਸ ਬਾਬਤ ਅੰਮ੍ਰਿਤਸਰ ਦੇ ਮੈਂਬਰ ਪਾਰਲੀਮੈਂਟ ਗੁਰਜੀਤ ਸਿੰਘ ਔਜਲਾ ਨੇ ਕੁਝ ਇਸ ਤਰ੍ਹਾਂ ਸਰਕਾਰ ਨੂੰ ਲੰਮੇ ਹੱਥੀ ਲਿਆ।
ਦੇਖੋ, ਇਹ ਬਹੁਤ ਮੰਦਭਾਗੀ ਗੱਲ ਹੈ ਸਾਡੇ ਵਾਸਤੇ, ਖਾਸ ਕਰ ਅੰਮ੍ਰਿਤਸਰ ਨਗਰੀ ਜਿਹੜੀ ਹੈ, ਇਹ ਟੂਰਿਸਟ ਤੇ ਆਧਾਰਿਤ ਹੈ ਤੇ ਜਿਹੜਾ ਐਕਸਪ੍ਰੈਸ ਵੇ ਆਪਾਂ ਪੂਰਾ ਮੋਰਚਾ ਲਾ ਕੇ ਇੱਥੋਂ ਤੱਕ ਲੈ ਗਏ, ਉਹਦਾ ਵੀ ਇੱਕ ਵੱਡਾ ਕਾਰਨ ਇਹ ਸੀ ਕਿ ਸਾਡੇ ਕਰੀਬ 1.5 ਲੱਖ ਟੂਰਿਸਟ ਰੋਜ਼ ਆਉਂਦਾ ਹੈ ਤੇ ਸਾਡੀ ਜਿਹੜੀ ਬਾਰਡਰ ਬੈਲਟ ਤੇ ਬੈਠੇ ਲੋਕ ਨੇ, ਸਾਡਾ ਰੁਜ਼ਗਾਰ ਬਹੁਤ ਉੱਤੇ ਡਿਪੈਂਡ ਹੈ। ਸੋ ਅਸੀਂ ਉਹ ਜਿਹੜਾ ਪ੍ਰੋਜੈਕਟ ਅਪਰੂਵਲ ਹੋਏ ਨੂੰ ਅੱਜ 3 ਸਾਲ ਹੋ ਚੱਲੇ, 4 ਸਾਲ, ਇਹ ਅਜੇ ਤੱਕ ਪ੍ਰੋਜੈਕਟ ਦਾ ਕਬਜ਼ਾ ਨਹੀਂ ਲੈ ਕੇ ਦੇ ਸਕੇ, ਸੈਟੀਸਫਾਈ ਨਹੀਂ ਕਰਾ ਸਕੇ ਕਿਸਾਨਾਂ ਨੂੰ। ਇਹ ਤੋਂ ਕਮਜ਼ੋਰ ਗਵਰਨਮੈਂਟ ਹੋਰ ਕੀ ਹੋ ਸਕਦੀ ਹੈ? ਦੇਖੋ, ਐਡਾ ਵੱਡਾ ਪ੍ਰੋਜੈਕਟ, ਇਹਦੇ ਨਾਲ ਸਾਡੀ ਆਰਥਿਕਤਾ ਨੂੰ ਬਹੁਤ ਲਾਭ ਮਿਲਣਾ ਸੀ। ਅਸੀਂ ਤਾਂ ਅੱਗੇ ਬਾਰਡਰ ਤੇ ਬੈਠੇ ਹਾਂ। ਜਿਹੜੇ ਜਿਹੜੇ ਸ਼ਹਿਰ ਇੰਡੀਆ ਦੇ ਸੈਂਟਰ 'ਚ ਨੇ ਜਾਂ ਬਾਰਡਰ ਤੇ ਜਾਂ ਰਾਜਧਾਨੀ ਦੇ ਲਾਗੇ ਨੇ, ਉਹਨਾਂ ਦੀ ਡਿਵੈਲਪਮੈਂਟ ਵੇਖੋ ਤੇ ਸਾਡੀ ਵੇਖੋ ਕਿੱਥੇ ਹੈ, ਕਿੱਥੇ ਖੜੋਤ ਹੈ ਸਾਡੀ ਆਈ। ਔਰ ਵੱਡੀ ਗੱਲ ਹੈ, ਇਹ ਕੱਲ ਨੂੰ ਪਾਕਿਸਤਾਨ ਦਾ ਬਾਰਡਰ ਖੁੱਲਦਾ, ਸਾਡਾ ਇਹ ਸਿਲਕ ਰੂਟ ਬਣਦਾ ਸੀ ਇੱਧਰ ਦੀ ਜਾਣ ਦਾ। ਇਹਨਾਂ ਨੂੰ ਕੋਈ ਫਿਕਰ ਹੀ ਨਹੀਂ ਹੈਗਾ ਕੋਈ ਇਹਨਾਂ ਨੂੰ, ਸਵਾਏ ਇਸ਼ਤਿਹਾਰਬਾਜ਼ੀ ਕਰਨ ਤੋਂ। ਇਸ਼ਤਿਹਾਰ ਲਗਾ ਕੇ ਆਪੇ ਵੇਖੀ ਜਾਂਦੇ, ਇੰਨੀਆਂ ਰੁਜ਼ਗਾਰ ਦੇ ਦਿੱਤੇ ਆ, ਅਸੀਂ ਭ੍ਰਿਸ਼ਟਾਚਾਰ ਖਤਮ ਕਰਤਾ, ਜਦ ਕਿ ਸਭ ਕੁਝ ਉੱਥੇ ਦਾ ਉੱਥੇ ਹੈ।
ਕਾਰਨ ਕੀ ਹੈ, ਕਿਉਂ ਇਹ ਰੋਕ ਲੱਗੀ ਹੈ ਜੀ?
ਕਮਜ਼ੋਰ ਸਰਕਾਰ।
ਕੀ ਮੰਨਿਆ ਜਾਵੇ, ਸੂਬਾ ਸਰਕਾਰ ਦੀ ਨਲਾਇਕੀ ਦੇ ਸਰਕਾਰ?
ਬਿਲਕੁਲ 100% ਨਲਾਇਕੀ ਹੈ ਜੀ। ਦੇਖੋ, ਗੈਸ ਪਾਈਪਲਾਈਨ ਦਾ ਪ੍ਰੋਜੈਕਟ ਰੁਕ ਗਿਆ, ਇਹ ਪ੍ਰੋਜੈਕਟ ਰੁਕ ਗਿਆ ਹੈ, ਬਾਕੀ ਪ੍ਰੋਜੈਕਟ ਵੀ ਜਿਹੜੇ ਆ ਰਹੇ ਆ, ਮਤਲਬ ਕਾਨੂੰਨ ਨਾਂ ਦੀ ਕੋਈ ਚੀਜ਼ ਨਹੀਂ ਹੈਗੀ। ਲੋਕ ਕਿਸੇ ਨੂੰ ਮੰਨਣ ਨੂੰ ਤਿਆਰ ਨਹੀਂ ਕਿ ਨਾ ਹੀ ਕਿਸੇ ਨਾਲ ਬਹਿ ਕੇ ਡਾਇਲੋਗ ਕਰਦੇ ਨੇ। ਇੱਕ ਇੱਕ ਸਾਲ ਧਰਨੇ ਹੋ ਗਏ ਆ ਬਾਰਡਰਾਂ ਦੇ ਉੱਤੇ ਲੱਗਿਆਂ ਨੂੰ, ਇਹਨਾਂ ਦਾ ਫਰਜ਼ ਨਹੀਂ ਬਣਦਾ? ਤੁਸੀਂ ਦੇਖੋ, ਆਮ ਲੋਕ ਵੀ ਪ੍ਰਭਾਵਿਤ ਹੋ ਰਹੇ ਨੇ, ਆਮ ਲੋਕਾਂ ਦੀ ਜ਼ਿੰਦਗੀ ਤੇ ਬਹੁਤ ਵੱਡਾ ਮਾੜਾ ਪ੍ਰਭਾਵ ਜਾ ਰਿਹਾ, ਜਿਹਨਾਂ ਲੋਕਾਂ ਦੇ ਰੋਜ਼ ਜਾਣਾ ਆਉਣਾ ਹੈ। ਵੱਡੀ ਇੰਡਸਟਰੀ ਜਿਹੜੀ ਹੈ ਪੰਜਾਬ ਚੋਂ ਸ਼ਿਫਟ ਕਰਦੀ ਜਾ ਰਹੀ ਹੈ, ਵੱਡੇ ਲੋਕ ਪੰਜਾਬ ਤੋਂ ਸ਼ਿਫਟ ਕਰਦੇ ਜਾ ਰਹੇ ਆ, ਬਾਹਰੋਂ ਲੋਕ ਆ ਰਹੇ ਨੇ, ਉਹ ਕਹਿੰਦੇ ਧਰਨਿਆਂ ਦਾ ਸ਼ਹਿਰ ਬਣ ਗਿਆ, ਧਰਨਿਆਂ ਦਾ ਪ੍ਰਦੇਸ਼ ਬਣ ਗਿਆ ਇਹ। ਇਹ ਸਰਕਾਰ ਦਾ ਫਰਜ਼ ਹੁੰਦਾ ਕਿ ਸਰਕਾਰ ਨੇ ਉਹਨਾਂ ਨਾਲ ਗੱਲਬਾਤ ਕਰਕੇ ਇਹ ਮਸਲੇ ਹੱਲ ਕਰਨੇ ਹੁੰਦੇ।
ਕਿੰਨੇ ਕੁ ਕਿਲੋਮੀਟਰ ਦਾ ਸਟ੍ਰੈਚ ਹੈ ਔਰ ਕਿੰਨੇ ਕੁ ਏਕੜ ਜ਼ਮੀਨ ਜਿਹੜੀ ਐਕਵਾਇਰ ਕਰਨੀ ਹੈ ਇਹਦੇ ਵਿੱਚ?
ਇਹ ਮੇਰੇ ਖਿਆਲ 30-32 ਕਿਲੋਮੀਟਰ ਦਾ ਸਟ੍ਰੈਚ ਹੈਗਾ ਆ ਔਰ ਏਕੜ ਦੇ ਉਹਦੇ ਹਿਸਾਬ ਨਾਲ ਜਿੰਨੀ ਵੀ ਆਉਂਦੀ, ਮੇਰਾ 1.5 ਏਕੜ ਦਾ ਲੰਬਾ ਸਟ੍ਰੈਚ ਵਿਡਥ ਹੈਗੀ ਹੈ ਇਹਦੀ। ਪਰ ਇਹ ਸਰਕਾਰ ਦਾ ਡਿਜ਼ਾਈਨ ਸਰਕਾਰ ਦੇ ਹੱਥਾਂ 'ਚ ਹੈ। ਦੇਖੋ, ਭਾਵੁਕਤਾ ਇਹਦੀ ਇਹ ਹੁੰਦੀ ਹੈ ਕਿ ਤੁਸੀਂ ਹਰ ਇਲਾਕੇ ਦਾ ਖਿਆਲ ਰੱਖਣਾ ਹੁੰਦਾ। ਅੰਮ੍ਰਿਤਸਰ ਖਾਸ ਕਰਕੇ ਟੂਰਿਸਟ ਸਿਟੀ ਹੈ। ਅੰਮ੍ਰਿਤਸਰ ਦੇ ਵਿੱਚ ਸਾਡਾ ਇੱਕ ਆਮ ਬੰਦਾ ਵੀ ਜਿਹੜਾ ਰਿਕਸ਼ੇ ਵਾਲੇ ਤੋਂ ਲੈ ਕੇ, ਛੋਟੇ ਈ ਰਿਕਸ਼ਾ ਤੋਂ ਲੈ ਕੇ ਵੱਡੀ ਗੱਡੀ ਵਾਲੇ ਤੱਕ ਦਾ ਵੀ ਰੁਜ਼ਗਾਰ ਜਿਹੜਾ ਸਾਡਾ ਇਹਦੇ ਤੇ ਡਿਪੈਂਡ ਹੈ। ਔਰ ਸਾਨੂੰ ਜਦੋਂ ਵੀ ਸਾਡੇ ਰਸਤੇ ਦੇ ਅੱਗੇ ਅੱਗੇ ਸਾਡਾ ਰੁਜ਼ਗਾਰ ਬਹੁਤ ਘਟਦਾ, ਜਦੋਂ ਕੋਈ ਧਰਨਾ ਲੱਗ ਜਾਂਦਾ, ਸਾਡੇ 2-2, 4-4 ਦਿਨ ਦੀਆਂ ਬੁਕਿੰਗ ਖਤਮ ਹੋ ਜਾਂਦੀਆਂ, ਲੋਕਾਂ ਦੇ ਰੁਜ਼ਗਾਰ ਤੇ ਫਰਕ ਪੈਂਦਾ ਕਿਉਂਕਿ
ਐਮਪੀ ਸਾਹਿਬ, ਭਾਵੇਂ 30-32 ਕਿਲੋਮੀਟਰ ਦਾ ਸਟ੍ਰੈਚ ਹੈ, ਪਰ ਦਿੱਲੀ ਤੋਂ ਲੈ ਕੇ ਜੰਮੂ ਕਸ਼ਮੀਰ ਤੱਕ ਸਾਰਾ ਕੰਮ ਕੰਪਲੀਟ ਹੋ ਗਿਆ, ਹਰਿਆਣੇ ਦੇ ਵਿੱਚ ਵੀ। ਔਰ ਇਹ 32 ਕਿਲੋਮੀਟਰ ਦੇ ਸਟ੍ਰੈਚ ਕਰਕੇ ਤੁਸੀਂ ਨਹੀਂ ਸਮਝਦੇ ਕਿ ਸਾਰਾ ਜਿਹੜਾ ਕੰਮ ਹੈ ਉਹ ਵੀ ਪ੍ਰਭਾਵਿਤ ਹੋਇਆ?
ਨਹੀਂ, ਦੇਖੋ ਜੀ, ਪੰਜਾਬ ਦਾ ਵਿੱਚ ਸਿਰਫ ਜਿੱਥੇ ਤੁਸੀਂ ਦਿੱਲੀ ਤੋਂ ਹਰਿਆਣੇ ਦਾ ਜਿਹੜਾ ਖਨੌਰੀ ਬਾਰਡਰ ਜਿੱਥੇ ਧਰਨਾ ਲੱਗਾ, ਉੱਥੋਂ ਤੱਕ ਹਰਿਆਣੇ ਨੇ ਕੰਪਲੀਟ ਕਰਤਾ ਹੈ। ਉੱਥੇ ਵੀ ਕਿਸਾਨ ਰਹਿ ਰਹੇ ਆ, ਉੱਥੇ ਵੀ ਸਰਕਾਰ ਹੈ। ਇੱਥੇ ਵੀ ਕਿਸਾਨ ਨੇ, ਇੱਥੇ ਵੀ ਸਰਕਾਰ ਆ। ਅੱਗੇ ਸਟ੍ਰੈਚ ਸਾਰੀ ਜਗ੍ਹਾ ਦੇ ਵਿੱਚ ਵਿੱਚ ਇਹਨਾਂ ਕੋਲ ਕਬਜ਼ੇ ਨਹੀਂ ਲਏ ਗਏ, ਨਾ ਇਹ ਪੈਸੇ ਦਿੱਤੇ ਤੇ ਕਬਜ਼ੇ ਵੀ ਨਹੀਂ ਲਏ ਗਏ, ਤੇ ਜਿਹੜੇ ਕਿਸੇ ਨਾਲ ਗੱਲਬਾਤ ਕਰਕੇ ਮਸਲੇ ਹੱਲ ਕਰਨੇ, ਉਹ ਵੀ ਇਹਨਾਂ ਤੋਂ ਨਹੀਂ ਕੀਤੇ ਗਏ।
ਪ੍ਰੋਜੈਕਟ ਦਾ ਫਿਰ ਭਵਿੱਖ ਕੀ ਲੱਗ ਰਿਹਾ?
ਭਵਿੱਖ ਦਾ ਫਿਲਹਾਲ ਤੇ ਜਿਹੜਾ ਪ੍ਰੋਜੈਕਟ ਦਾ ਭਵਿੱਖ ਹੈ, ਉਹਨਾਂ ਨੇ ਧੁੰਦਲਾ ਕਰ ਦਿੱਤਾ ਆ, ਪਰ ਪ੍ਰੋਜੈਕਟ ਅਪਰੂਵਡ ਹੈ। ਪਰ ਫਿਰ ਵੀ ਮੈਂ ਤੁਹਾਨੂੰ ਫਿਰ ਕਹਿੰਦਾ ਕਿ ਜਿੰਨਾ ਚਿਰ ਤੁਸੀਂ ਕਬਜ਼ਾ ਨਹੀਂ ਲੈ ਕੇ ਦੋਗੇ, ਬਣੇਗਾ ਕਾਹਦੇ ਤੇ? ਅੱਜ ਸਾਨੂੰ ਸਰਹੱਦੀ ਖੇਤਰ ਨੂੰ ਬਹੁਤ ਵੱਡਾ ਹੀ ਇਹਦੀ ਜਿਹੜੀ ਮਾਰ ਜਿਹੜੀ ਪੈ ਰਹੀ ਹੈ, ਜਿਹੜਾ ਸਾਡੇ ਪ੍ਰੋਜੈਕਟ ਰੁਕ ਰਹੇ ਨੇ।
ਅੰਮ੍ਰਿਤਸਰ ਦੇ ਲੋਕ ਸਭਾ ਮੈਂਬਰ ਗੁਰਜੀਤ ਸਿੰਘ ਔਜਲਾ ਨੇ ਇਹ ਵੀ ਦੱਸਿਆ ਕਿ ਇਸ ਤੋਂ ਪਹਿਲਾਂ ਗੈਸ ਪਾਈਪਲਾਈਨ ਦਾ ਜੋ ਪ੍ਰੋਜੈਕਟ ਸੀ ਉਹ ਵੀ ਰੱਦ ਹੋਇਆ ਔਰ ਹੁਣ ਉਸ ਤੋਂ ਬਾਅਦ ਇਹ ਜੋ ਵੱਡਾ ਅੰਮ੍ਰਿਤਸਰ ਦਿੱਲੀ ਕਟੜਾ ਜੋ ਮਾਰਗ ਸੀ, ਫੋਰ ਲੇਨ ਮਾਰਗ ਇਹ ਬਣਨਾ ਸੀਗਾ ਔਰ ਇਸ ਦੇ ਉੱਪਰ ਵੀ ਕੰਮ ਰੋਕ ਦਿੱਤਾ ਗਿਆ। ਕਰੋੜਾਂ ਦਾ ਪ੍ਰੋਜੈਕਟ ਜੋ ਪੰਜਾਬ ਨੂੰ ਮਿਲਣਾ ਸੀ, ਜੋ ਲੋਕਾਂ ਦੀ ਆਵਾਜਾਈ ਦੇ ਲਈ ਸੁਖਾਲਾ ਹੋਣਾ ਸੀ, ਲੋਕਾਂ ਦਾ ਕਾਫੀ ਸਮਾਂ ਬਚਣਾ ਸੀ, ਪੈਸੇ ਬਚਣੇ ਸੀ, ਪਰ ਇਸ ਪ੍ਰੋਜੈਕਟ ਦੇ ਵਿਚਾਲੇ ਲਟਕਣ ਦੇ ਨਾਲ ਲੋਕ ਸਰਕਾਰਾਂ ਤੇ ਉਂਗਲ ਚੱਕ ਰਹੇ ਨੇ। ਸਰਕਾਰ ਦੀ ਕਾਰਗੁਜ਼ਾਰੀ ਇਸ ਵੇਲੇ ਲੋਕਾਂ ਦੇ ਸਵਾਲਾਂ ਦੇ ਕਟਹਿਰੇ ਦੇ ਵਿੱਚ ਹੈ।